ਉਹ ਮੇਰੀ ਸੁਣ ਗੱਲ, ਉਹ ਇੰਨੇ ਜੋਗਾ ਹੈ ਨਹੀਂ ਆ। ਤੂੰ ਉਹਨੂੰ ਸਿਖਾਇਆ ਤੇ ਫੇਰ ਸਾਡੇ ਘਰ ਗਿਆ ਉਹ।
ਆਹੋ, ਉਹ ਇੰਨੇ ਜੋਗਾ ਹੈ ਨਹੀਂ ਆ, ਇੰਨਾ ਤੈਨੂੰ ਪਤਾ ਵਾ, ਤਾਂ ਹੀ ਤਾਂ ਉਹਦਾ ਨਜਾਇਜ਼ ਫਾਇਦਾ ਚੁੱਕਣ ਡਿਆ ਵਾ ਵੀ ਉਹਨੇ ਕਿਹੜਾ ਕੁਛ ਕਹਿਣਾ ਵਾ।
ਤੇ ਤੂੰ ਆਪਣੇ ਪਿੰਡ ਜਾ ਹਾਂ, ਤੂੰ ਇੱਥੇ ਹੀ ਕਰਦੀ ਫਿਰਨੀ ਆ।
ਮੈਂ ਤੇਰੇ ਘਰੋਂ ਨਹੀਂ ਖਾਣ ਡਈ, ਮੈਂ ਜਿਹਦੇ ਘਰ ਆਈ ਆ ਨਾ ਉਹਦੇ ਘਰ ਹੀ ਬੈਠੀ ਆ।
ਚੱਲ ਨਿਕਲ ਸਾਡੇ ਘਰੋਂ।
ਲਵਲੀ, ਆ ਕੀ ਬਦਤਮੀਜੀ ਭਲਾ? ਤੈਨੂੰ ਬੋਲਣਾ ਨਹੀਂ ਆਉਣ ਡਿਆ?
ਉਹ ਭਾਬੀ, ਤੂੰ ਪਿੱਛੇ ਰਹਿ, ਤੂੰ ਨਾ ਕਿਤੇ ਖਾ ਲਈ ਮੇਰੇ ਕੋਲ। ਚੱਲ ਆ, ਤੈਨੂੰ ਛੱਡ ਕੇ ਆਵਾਂ।
ਕਿਉਂ ਮੈਨੂੰ ਕਿਉਂ ਛੱਡ ਕੇ ਆਵੇਂ?
ਆਏ ਨਾਲੇ।
ਮੈਂ ਇੱਧਰ ਆਈ ਆ।
ਇਹ ਤੂੰ ਪੀ ਕੇ ਕਿੱਥੋਂ ਆਇਆ ਤੂੰ?
ਉਹ ਮੈਂ ਜਿੱਥੋਂ ਮਰਜ਼ੀ ਪੀ ਕੇ ਆਇਆ ਹਾਂ, ਚੰਗਾ? ਤੈਨੂੰ ਕੀ ਇਹ ਗੱਲ?
ਸਾਡੇ ਘਰ ਪੀ ਕੇ ਨਹੀਂ ਆਉਣਾ, ਠੀਕ ਹੈ ਨਾ? ਉਦਾਂ 100 ਵਾਰੀ ਆ।
ਤੇ ਤੁਸੀਂ ਸਾਡੇ ਘਰ ਨਹੀਂ ਆਉਣਾ, ਠੀਕ ਆ ਨਾ?
ਆਉਣਾ ਕਿਉਂ ਨਹੀਂ ਆ? ਸਾਡਾ ਹੱਕ ਦੇ ਬਸ।
ਹੱਕ ਦੇ ਤੁਹਾਡਾ, ਆਹ ਹੱਕ ਹੀ ਆ, ਕਿੰਨੇ ਮਹਿਲ ਖੜਾ ਕੀਤਾ।
5 ਲੱਖ ਮੇਰਾ ਦੇ, ਮੈਂ ਹੀ ਤੈਨੂੰ ਦੇ ਕੇ ਆਵਾਂ ਤੇ ਆਪਣੀ ਪੈਲੀ ਛਡਾਵਾਂ।
ਚੰਗਾ, ਲੈ ਲਈ 5।
ਇਹਨੂੰ ਚੱਲਦਾ ਪਾਣੀ ਯਾਰ ਇਹਨੂੰ।
ਜਾ ਇਹਨੂੰ ਕੱਢ ਕੇ ਆ।
ਤੂੰ ਦਫਾ ਹੋ ਇੱਥੋਂ ਤੂੰ।
ਪਿਆ ਤੇ ਮੁੜ ਕੇ ਉਹਨੇ ਆ।
ਜਾ ਨਿਕਲ ਇੱਥੋਂ।
ਸਾਡੇ ਘਰ ਨਾ ਆਇਓ ਮੁੜ ਕੇ, ਤੁਹਾਨੂੰ ਮੈਂ ਦੱਸਾਂ।
ਜਾ ਦਫਾ ਹੋ ਜਾ ਇੱਥੋਂ।
ਲਵਲੀ, ਸਾਰਾ ਕਸੂਰ ਨਾ ਦਲਜਿੰਦਰ ਦਾ ਵਾ, ਨਹੀਂ ਤੇ ਦਲਜੀਤ ਹੁਣ ਇੰਨੇ ਜੋਗੇ ਹੈ ਨਹੀਂ ਆ। ਇਹਨਾਂ ਨੂੰ ਨਾ ਚੰਗੀ ਤਰ੍ਹਾਂ ਮੱਤ ਦੇ। ਨਾਲੇ ਇਹ ਕਹਿਣ ਡਿਆ ਸੀ ਦਲਜੀਤ ਮੇਰੇ ਹੱਥੋਂ ਨਹੀਂ ਬਚਦਾ, ਇੰਨੇ ਅੱਗੇ ਦਲਜੀਤ ਨਾਲ ਕੀ ਕੀਤਾ ਵਾ? ਪਤਾ ਕਰਨਾ ਹੀ ਪੈਣਾ ਵਾ।
ਬੜਾ ਕੀ ਕਰਨਾ ਹੁੰਦਾ ਵਾ? ਚੱਲ ਇੱਧਰ ਹੋ, ਹੈ ਸ਼ਦਾਈ, ਚੱਲ ਇੱਧਰ।
ਚਲੋ ਚੁੱਪ ਕਰੋ, ਅੰਦਰ ਚਲੋ।
ਨਹੀਂ, ਭਰਾਵਾਂ ਨੂੰ ਥੋੜਾ ਕੁਛ ਕਹੀਦਾ ਹੋਈਦਾ ਵਾ। ਭੈਣ ਭਰਾਵਾਂ ਦੇ ਨਾਲ ਰਲ ਕੇ ਰਹੀਦਾ ਹੋਈਦਾ। ਦਿਮਾਗ ਤੇਰਾ ਖਰਾਬ ਆ।
ਪਰ ਮੈਂ ਉਹਨੂੰ ਨਹੀਂ ਛੱਡਣਾ। ਉਹ ਜਿਹੜਾ ਆਣ ਕੇ ਇੱਥੇ ਬੋਲ ਕੇ ਗਿਆ ਵਾ ਨਾ, ਤੇ ਜਿਹੜੀ ਹਮਾਇਤ ਕਰਦੀ ਆ ਭੈਣ ਜਿਹੜੀ ਬਣੀ ਆ ਵੱਡੀ ਉਹਦੀ।